ਜੁੜੰਦਾ ਲੋਰੀਆ ਮਾਧੋ ਦਾਸ। ਤੁਸੀਂ ਜੀਵਨ ਤੋਂ ਜਾਣੂ ਹੋ ਬਹੁਤੇ ਸਿੱਖ। ਜ਼ਿੰਦਗੀ ਮੈਨੂੰ ਪਤਾ ਕਿੱਦਾਂ ਲੱਗਦੀ ਹੈ ਮਾਧੋ ਦਾਸ ਦੀ ਜ਼ਿੰਦਗੀ, ਜਿਵੇਂ ਇੱਕ ਭਟਕਦੀ ਹੋਈ ਰੂਹ ਹੁੰਦੀ ਹੈ ਨਾ, ਭਟਕਦੀ ਹੋਈ ਰੂਹ, ਮਤਲਬ ਕੋਈ ਲਕਸ਼ ਹੀ ਨਹੀਂ ਜ਼ਿੰਦਗੀ ਦਾ, ਕੋਈ ਏਮ ਹੀ ਨਹੀਂ ਜ਼ਿੰਦਗੀ ਦਾ, ਕੋਈ ਮੰਜ਼ਿਲ ਹੀ ਨਹੀਂ ਜ਼ਿੰਦਗੀ ਦੀ। ਉਪਰਾਮ ਜੇ ਹੋਏ ਤੇ ਨਿਰਾਸ਼ਤਾ ਦੇ ਆਲਮ 'ਚ ਡੁੱਬੇ, ਧਰਤੀ ਦਾ ਭਰਮਣ ਕਰਦੇ ਫਿਰਦੇ, ਕਦੀ ਉਹ ਬੰਦੇ ਦਾ ਆਸਰਾ, ਕਦੀ ਉਹ ਬੰਦੇ ਦਾ ਆਸਰਾ, ਕਦੀ ਉਹ ਧਰਤੀ ਵੱਲ ਚਲੇ ਗਏ, ਕਦੀ ਉਹ। ਯਕੀਨ ਕਰਿਓ, ਥੋੜ੍ਹਾ ਜਿਹਾ ਗੌਰ ਨਾਲ ਵੇਖੋਗੇ ਤੇ ਕਿਤੇ ਤੁਹਾਨੂੰ ਜ਼ਿੰਦਗੀ 'ਚ ਸਥਿਰਤਾ ਨਹੀਂ ਲੱਭਦੀ ਮਾਧੋ ਦਾਸ ਦੀ। ਪਹਿਲਾਂ ਲక్ష్ਮਣ ਦਾਸ ਹੈ, ਉੱਥੋਂ ਨਿਰਾਸ਼ਤਾ ਆ ਗਈ ਮੌਤ ਨੂੰ ਵੇਖ ਕੇ, ਮਹਿਸੂਸ ਕਰਕੇ, ਤੇ ਫਿਰ ਸਾਧੂਆਂ ਦੀ ਮੰਡਲੀ ਮਿਲ ਗਈ, ਜਾਨਕੀ ਦਾਸ ਮਿਲ ਗਿਆ, ਸਾਧੂਆਂ ਦੀ ਮੰਡਲੀ ਨਾਲ ਤੁਰ ਪਏ, ਬੈਰਾਗੀ ਹੋ ਗਏ। ਜਾਨਕੀ ਦਾਸ ਫਿਰਦਾ ਫਿਰਦਾ ਉਹ ਰਾਵਲਪਿੰਡੀ ਦੇ ਕੋਲ ਰਾਮ ਥੰਮਣ ਮੇਲਾ ਲੱਗਦਾ ਸੀ ਵਿਸਾਖੀ ਦਾ, ਉੱਥੇ ਰਾਮ ਥੰਮਣ ਜੀ ਇੱਕ ਸਾਧੂ ਸਨ, ਗੁਰੂ ਨਾਨਕ ਸਾਹਿਬ ਜੀ ਦੀ ਮਾਸੀ ਦੇ ਪੁੱਤਰ ਸੀ, ਮਾਤਾ ਤ੍ਰਿਪਤਾ ਜੀ ਦੀ ਭੈਣ ਦੇ ਪੁੱਤਰ, ਪਰ ਉਹ ਸਾਧੂ ਬਿਰਤੀ ਦੇ ਸੀ। ਉਹਨਾਂ ਕੋਲ ਬਹੁਤ ਸਾਧੂ ਆਉਂਦੇ ਸੀ ਤੇ ਉਹਨਾਂ ਦੇ ਜਾਣ ਤੋਂ ਬਾਅਦ ਵੀ ਉੱਥੇ ਮੇਲਾ ਲੱਗਦਾ ਰਿਹਾ। ਤੇ ਮੈਂ ਸਿਆਣਿਆਂ ਦੀਆਂ ਲਿਖਤਾਂ ਪੜ੍ਹੀਆਂ, ਉਹ ਕਹਿੰਦੇ ਵੀ ਅਜੇ ਵੀ ਲੱਗਦਾ ਪਾਕਿਸਤਾਨ ਦੇ ਵਿੱਚ। ਮੇਲੇ 'ਚ ਬੜੇ ਸਾਧੂ ਆਉਂਦੇ ਸੀ, ਚਰਚਾਵਾਂ ਹੁੰਦੀਆਂ ਸੀ, ਮੰਡਲੀਆਂ ਜੁੜਦੀਆਂ ਸੀ, ਕਾਫਲੇ ਸਾਧੂਆਂ ਦੀਆਂ ਮੰਡਲੀਆਂ ਜਮਾਤਾਂ ਫਿਰਦੀਆਂ ਹੁੰਦੀਆਂ ਸੀ, ਆਪੋ ਆਪਣੇ ਗਰੁੱਪ ਜਿਵੇਂ ਹੁੰਦੇ ਆ, ਇੱਕ ਦੂਜੇ ਨੂੰ ਪ੍ਰਭਾਵਿਤ ਕਰਦੇ ਸੀ ਵਿਚਾਰਾਂ ਦੇ ਨਾਲ ਵੀ, ਗਿਆਨ ਦੇ ਨਾਲ ਵੀ, ਰਿੱਧੀਆਂ ਸਿੱਧੀਆਂ ਦੇ ਨਾਲ ਵੀ। ਫਿਰ ਉਹਨਾਂ ਨੂੰ ਜਿੱਤਦੇ ਸੀ, ਦੱਸਦੇ ਸੀ ਵੀ ਅਸੀਂ ਵੀ ਚੀਜ਼ ਆ। ਲక్ష్ਮਣ ਦਾਸ ਜੀ ਜਾਨਕੀ ਦਾਸ ਦੇ ਨਾਲ ਉੱਥੇ ਚਲੇ ਗਏ, ਬੜੇ ਸਾਧੂ ਵੇਖੇ, ਇੱਕ ਦੂਜੇ ਇੱਕ ਚੜ੍ਹਦੇ ਵੇਖੇ, ਬੜੇ ਬੜੇ ਸਿਆਣੇ ਗੁਣੀ ਵੇਖੇ। ਉੱਥੋਂ ਇਹਨਾਂ ਨੂੰ ਇੱਕ ਹੋਰ ਸਾਧੂ ਮਿਲ ਗਿਆ, ਰਾਮਦਾਸ, ਉਹਦੇ ਨਾਲ ਤੁਰ ਪਏ, ਉਹਦੇ ਚੇਲੇ ਹੋ ਗਏ। ਇਹ ਸੰਨਿਆਸੀ ਸੀ, ਹੁਣ ਵਿਰਾਗੀ ਤੋਂ ਸੰਨਿਆਸੀ ਹੋ ਗਏ। ਫਿਰਦੇ ਫਿਰਦੇ ਦੱਖਣ ਵੱਲ ਚਲੇ ਗਏ। ਤੁਹਾਡੇ ਚੋਂ ਸ਼ਾਇਦ ਤੁਸੀਂ ਗਏ ਹੋਵੋ ਨਾਸਿਕ, ਮਹਾਰਾਸ਼ਟਰ ਵੱਲ, ਬੰਬੇ ਤੋਂ ਅੱਗੇ। ਉੱਥੇ ਪੰਚਵਟੀ ਦਾ ਸਥਾਨ, ਪੰਜ ਰੁੱਖਾਂ ਦਾ ਸਥਾਨ। ਇਹ ਨਾਸਿਕ ਉਹੀ ਹੈ ਜਿੱਥੇ ਇਹ ਮਨੌਤ ਹੈ ਵੀ ਲక్ష్ਮਣ ਜੀ ਨੇ ਉਹਦਾ ਨੱਕ ਵੱਢਿਆ, ਸਰੂਪ ਨਖਾ ਦਾ ਲక్ష్ਮਣ ਨਾ, ਤਾਂ ਨੱਕ ਤੋਂ ਨਾਸਿਕ ਪਿਆ ਸੀ, ਇਹਦਾ ਮੰਨਿਆ ਜਾਂਦਾ। ਹੁਣ ਉੱਥੇ ਜਾਂਦੇ ਆ ਇਹ ਮਾਧੋ ਦਾਸ ਜੀ ਤੇ ਉੱਥੇ ਜੋਗੀ ਮਿਲ ਜਾਂਦਾ। ਜੋਗੀ ਦੀ ਆਪਣੀ ਵਿਚਾਰਧਾਰਾ, ਜਾਨਕੀ ਦਾਸ ਦੀ ਆਪਣੀ ਸੀ, ਰਾਮਦਾਸ ਦੀ ਆਪਣੀ ਸੀ। ਜੋਗੀ ਦੀਆਂ ਸਿੱਧੀਆਂ, ਤਾੜੀਆਂ, ਸਮਾਧੀਆਂ, ਜੋ ਯੋਗ ਸਾਧਨਾ ਅਭਿਆਸ ਹੁੰਦੇ ਆ, ਯੋਗ ਸਿੱਧ ਆਸਣ 84।
ਇੜਾ ਪਿੰਗਲਾ ਵਾਲੀਆਂ ਖੇਡਾਂ, ਉਹਦੇ ਤੋਂ ਪ੍ਰਭਾਵਿਤ ਹੋ ਗਏ। ਤਾੜੀਆਂ ਲਾਈਆਂ, ਸਮਾਧੀਆਂ ਲਾਈਆਂ, ਰਿੱਧੀਆਂ ਸਿੱਧੀਆਂ, ਬਸ ਇਹ ਖੇਡ ਵਿੱਚ ਪੈ ਗਏ। ਤੇ ਉੱਥੇ ਦੱਖਣ 'ਚ ਹੀ ਗੋਦਾਵਰੀ ਦੇ ਕੰਢੇ ਮੱਠ ਬਣਾਇਆ। ਤੇ ਹੁਣ ਉੱਥੇ ਹੰਕਾਰ ਨੂੰ ਪੱਠੇ ਕਿੱਦਾਂ ਪੈਂਦੇ ਆ ਤੁਸੀਂ ਵੇਖੋ। ਹੰਕਾਰ ਨੂੰ ਬੰਦਾ ਅਸਲ 'ਚ ਸੱਚ ਪੁੱਛੋ ਨਾ, ਮੈਂ ਮਹਿਸੂਸ ਕਰਦਾ ਵੀ ਹੰਕਾਰ ਨੂੰ ਬੰਦਾ ਇਦਾਂ ਪਾਲਦਾ ਜਿਵੇਂ ਲੋਕਾਂ ਪੁੱਤ ਨਹੀਂ ਪਾਲਿਆ ਹੁੰਦਾ, ਇੰਨਾ ਸਾਂਭ ਸਾਂਭ ਕੇ ਪਾਲਦਾ। ਇਹੀ ਕਾਰਨ ਹੈ ਵੀ ਉਹਨੂੰ ਮਾਰਨਾ ਬੜਾ ਔਖਾ, ਜੀ ਨਹੀਂ ਕਰਦਾ ਮਾਰਨਾ, ਝੁਕਣਾ ਬਹੁਤ ਔਖਾ। ਫਿਰ ਮਨ ਕਰਕੇ ਨਹੀਂ ਝੁਕਦਾ ਵੀ ਮੈਂ ਮਸਾਂ ਪਾਲਿਆ ਇਹਨੂੰ, ਇੱਥੋਂ ਤੱਕ ਲੈ ਕੇ ਆਇਆ ਤੇ ਹੁਣ ਮੈਂ ਖਤਮ ਕਰਾਂ ਇਹਨੂੰ। ਆਪਣੀ ਹਸਤੀ ਬਣਾਈ ਆ, ਆਪਣੀ ਹੋਂਦ ਬਣਾਈ ਆ। ਇਦਾਂ ਮਾਧੋ ਦਾਸ ਨੇ ਆਪਣੀ ਹਉਮੈ ਨੂੰ ਪਾਲਿਆ, ਲੋਕਾਂ ਦੀ ਖਿੱਲੀ ਉਡਾਣੀ, ਮਖੌਲ ਉਡਾਉਣਾ। ਚਲੇ ਗਏ ਕਲਗੀਧਰ ਪਾਤਸ਼ਾਹ, ਦੱਖਣ ਚ ਗਏ, ਮਾਧੋ ਦਾਸ ਦੇ ਮੱਠ ਤੇ, ਜੋਗੀਆਂ ਦੇ ਮੱਠ ਹੁੰਦੇ ਸੀ, ਚਲੇ ਗਏ ਉੱਥੇ। ਹੁਣ ਜੁੜਨ ਦਾ ਲੋੜੀਐ, ਬਸ ਇਹਨੂੰ ਸਮਝ ਲਿਓ ਥੋੜਾ ਜਿਹਾ, ਇਹ ਵਿਆਖਿਆ ਹੀ ਹੈ। ਪਹਿਲਾਂ ਤੇ ਆਪਣਾ ਕੋਸ਼ਿਸ਼ ਕਰਦਾ ਹੀ ਨਾ ਬੰਦਾ ਵੀ ਮੈਂ ਦੱਸਾਂ ਮੈਂ ਵੀ ਕੋਈ ਚੀਜ਼ ਆ। ਜਿਹੜੀ ਵੀ ਬੰਦੇ ਕੋਲ ਚਾਰ ਅੱਖਰ ਹੁੰਦੇ ਆ, ਕੋਈ ਬੰਦੇ ਕੋਲ ਚਾਰ ਕਿਤਾਬਾਂ ਪੜ੍ਹੀਆਂ, ਫਿਰ ਉਹ ਦੱਸਦਾ ਵੀ ਮੈਂ ਦੱਸਦਾ ਮੈਂ ਕਿੰਨਾ ਕੁ ਪੜ੍ਹਿਆ। ਕੋਈ ਅੰਗਰੇਜ਼ੀ ਬੋਲਣੀ ਜਾਣਦਾ, ਉਹ ਫਿਰ ਉਹ ਅੰਗਰੇਜ਼ੀ 'ਚ ਗੱਲਾਂ ਕਰਦਾ। ਜਿਸ ਤਰ੍ਹਾਂ ਦਾ ਵੀ ਕਿਸੇ ਦੇ ਕੋਲ ਕੋਈ ਪੱਲੇ ਹੁੰਦਾ, ਫਿਰ ਉਹ ਥੋੜਾ ਜਿਹਾ ਤੇ ਉਹਨੂੰ ਸ਼ੋਅ ਕਰਦਾ ਹੀ ਹੈ ਨਾ ਜੀ। ਜਦੋਂ ਇਹਨੇ ਵੇਖਿਆ ਵੀ ਨਹੀਂ, ਆਪਣੀ ਪੇਸ਼ ਨਹੀਂ ਚੱਲਦੀ, ਵੀ ਇਹ ਕੋਈ ਇਹਦੇ ਅੱਗੇ ਨਿਵਣਾ ਹੀ ਪੈਣਾ, ਜਿਸੇ ਅੱਗੇ ਸਭ ਨਿਵਾਏ। ਤੇ ਫਿਰ ਇਹ ਕੋਲ ਬੈਠ ਕੇ ਪੁੱਛਦਾ ਵੀ ਤੁਸੀਂ ਕੌਣ ਹੋ? ਮਹਾਰਾਜ ਨਾਲ ਗੱਲਾਂ ਹੁੰਦੀਆਂ, ਫਿਰ ਨਿਸ਼ਾ ਹੁੰਦੀ ਹੈ, ਤਸੱਲੀ ਹੁੰਦੀ ਹੈ, ਫਿਰ ਆਪਣਾ ਆਪਾ ਚਰਨਾਂ ਤੇ ਰੱਖ ਲੈਂਦਾ। ਉਹ ਬੜੀ ਮਿਲਾਪ ਦੀ ਵੀ ਵਿਥਿਆ ਬੜੀ ਪਿਆਰੀ ਜਿਹੀ ਹੈ, ਪਰ ਮੈਂ ਚਾਹੁੰਦਾ ਚਲੋ ਆਪਣੇ ਵਿਸ਼ੇ ਤੇ ਕੇਂਦਰਿਤ ਰਹੀਏ। ਮਸਤਕ ਚਰਨਾਂ ਨਾਲ ਛੂੰਹਦਾ, ਗੁਰੂ ਦਾ ਹੋ ਗਿਆ। ਜਿਹੜਾ ਗੁਰੂ ਸਾਹਿਬ ਨੂੰ ਪੁੱਛ ਰਹੇ ਨਾ ਤੁਸੀਂ ਕੌਣ ਆ, ਤੇ ਮਹਾਰਾਜ ਪੁੱਛਦੇ ਹੁਣ ਤੂੰ ਕੌਣ ਹੈ? ਮਾਧੋ ਦਾਸ ਮਰ ਗਿਆ, ਲక్ష్ਮਣ ਦਾਸ ਮਰ ਗਿਆ, ਬੈਰਾਗੀ ਮਰ ਗਿਆ, ਸੰਨਿਆਸੀ ਮਰ ਗਿਆ, ਜੋਗੀ ਮਰ ਗਿਆ। ਹੁਣ ਕੌਣ ਹੈ ਜਿਹਦਾ ਗੁਰੂ ਦੇ ਘਰ ਜਨਮ ਹੋਇਆ, ਜਿਹਨੂੰ ਬਾਣੀ 'ਚ ਕਹਿੰਦੇ ਸਤਿਗੁਰ ਕੈ ਜਨਮੈ ਗਵਨ ਮਿਟਾਇਆ। ਤੇ ਜਦੋਂ ਗੁਰੂ ਦੇ ਘਰ ਜਨਮ ਹੋਇਆ ਤੇ ਆਖਿਆ ਮੈਂ ਤੁਹਾਡਾ ਵਿਕਿਆ ਹੋਇਆ ਗੁਲਾਮ ਬੰਦਾ, ਤੁਹਾਡਾ, ਮੈਂ ਤੁਹਾਡਾ। ਇਹ ਨਹੀਂ ਕਿਹਾ ਹੁਣ ਮੇਰੀ ਹਸਤੀ ਕੀ ਹੈ, ਮੈਂ ਉਹ ਕੱਲ ਵਾਲਾ ਬੈਰਾਗੀ ਹਾਂ, ਮੈਂ ਕੱਲ ਵਾਲਾ ਸੰਨਿਆਸੀ ਹਾਂ, ਜਾਂ ਮੈਂ ਕੱਲ ਵਾਲਾ ਜੋਗੀ ਹਾਂ, ਨਹੀਂ ਕਿਹਾ। ਹੁਣ ਕਿਹਾ ਮੈਂ ਗੁਰੂ ਦਾ ਬੰਦਾ।
ਜੁੜਨ ਵਾਸਤੇ ਕੀ ਕਰਨਾ ਪੈਂਦਾ ਹੈ? ਗੁਰੂ ਦਾ ਬੰਦਾ ਹੋਣਾ ਪੈਂਦਾ ਹੈ। ਗੁਰੂ ਦਾ ਬੰਦਾ ਮਤਲਬ ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ, ਮੈਂ ਬੰਦਾ ਬੈ ਖਰੀਦ। ਹੁਣ ਜੁੜਨ ਦਾ ਲੋੜੀਆ ਪੜ੍ਹ ਲਿਆ ਆਪਾਂ ਜੀ, ਸੰਗਰਾਂਦ ਹੋ ਗਈ, ਚਲੋ ਜੀ ਪ੍ਰਸ਼ਾਦ ਵਰਤ ਗਿਆ। ਉਹ ਸਾਧ ਸੰਗਤ ਜੀ, ਇੱਕ ਸਤਰ ਨੂੰ ਕਮਾਉਣ ਵਾਸਤੇ ਜਨਮ ਲੱਗ ਜਾਣੇ ਸਾਡੇ, ਇੱਕ ਸਤਰ ਨੂੰ ਕਮਾਉਣ ਵਾਸਤੇ। ਵਿਆਖਿਆ ਦਾ ਕੀ ਹੈ, ਮੈਂ ਕਰ ਦਿਆਂਗਾ, ਉਹ ਤੇ ਬਹੁਤ ਸੌਖੀ ਹੈ, ਮੈਂ ਕਮਾਉਣ ਦੀ ਗੱਲ ਕਰ ਰਿਹਾ। ਸੀਸ ਚਰਨਾਂ ਤੇ ਰੱਖ ਕੇ ਕਿਹਾ ਗੁਰੂ ਦਾ ਬੰਦਾ, ਫਿਰ ਗੁਰੂ ਨੇ ਬੰਦਾ ਘੜਿਆ, ਤਰਾਸ਼ਿਆ, ਪੱਥਰ ਤੋਂ, ਕੁੜਿਆਰ ਤੋਂ ਸਚਿਆਰ ਬਣਾਉਣਾ ਸੀ ਨਾ, ਪੱਥਰ ਤੋਂ ਦੇਵਤਾ ਬਣਾਇਆ। ਜਿੱਦਾਂ ਸਿਲ ਘੜ ਕੇ ਕੋਈ ਐਨ ਖੂਬਸੂਰਤ ਨੈਣ ਨਕਸ਼ ਨਿਗਾਹ, ਹੁਣ ਉਸੇ ਸਿਲ ਦੇ ਅੰਦਰ ਹੀ ਪਿਆ ਸੀ ਇਹ ਬੰਦਾ, ਬਸ ਉਹਨੂੰ ਘੜਿਆ ਤੇ ਉਹਦੇ ਵਿੱਚੋਂ ਨੈਣ ਨਕਸ਼ ਉੱਭਰ ਆਏ, ਬੰਦਾ ਪ੍ਰਗਟ ਹੋਇਆ, ਗੁਰੂ ਦਾ ਬੰਦਾ ਜੁੜ ਗਿਆ। ਔਰ ਐਸਾ ਜੁੜਿਆ, ਜਿਸਮ ਦੀਆਂ ਬੋਟੀਆਂ ਟੁੱਟ ਗਈਆਂ ਜੰਬੂਰਾਂ ਦੇ ਨਾਲ, ਐ ਬੁਰਕ ਭਰ ਭਰ ਕੇ ਕੱਲੀ ਕੱਲੀ ਬੋਟੀ ਤੋੜੀ ਜਿਸਮ, ਅੰਗ ਤੋੜੇ ਜਿਸਮ ਨਾਲੋਂ ਤੋੜ ਕੇ ਹੱਥ ਪੈਰ ਅੱਡ ਕੀਤੇ, ਜ਼ੁਬਾਨ ਕੱਟ ਕੇ ਅੱਡ ਕੀਤੀ, ਜਿਸਮ ਨਾਲੋਂ ਅੰਗ ਅੰਗ ਟੁੱਟ ਗਿਆ, ਪਰ ਜਿਹੜਾ ਜੁੜਿਆ ਸੀ ਨਾ ਇੱਕ ਵਾਰੀ, ਉਹ ਗੁਰੂ ਨਾਲੋਂ ਨਹੀਂ ਟੁੱਟਿਆ ਸੀ, ਉਹ ਜੁੜਿਆ ਰਿਹਾ। ਆਇਆ ਜੁੜਨਾ, ਇਹ ਹੈ ਸਿਖਰ ਜੁੜਨ ਦੀ। ਆਪਣੇ ਜਿਸਮ ਦੀਆਂ ਬੋਟੀਆਂ ਟੁੱਟ ਗਈਆਂ ਜੀ, ਜਿਗਰ ਦਾ ਟੋਟਾ ਸਾਹਮਣੇ, ਅੱਖਾਂ ਦੇ ਸਾਹਮਣੇ ਪੁੱਤਰ ਅਜੇ ਸਿੰਘ, ਕਾਲਜਾ ਕੱਢ ਕੇ ਮੂੰਹ 'ਚ ਤੁੰਨਿਆ ਜਾ ਰਿਹਾ, ਜਿਸਮ ਦਾ ਅੰਗ ਅੰਗ ਤੋੜਿਆ ਜਾ ਰਿਹਾ, ਪਰ ਜਿਹੜਾ ਗੁਰੂ ਨਾਲ ਜੁੜੀ ਹੋਈ ਸੁਰਤ ਸੀ ਨਾ, ਉਹ ਨਹੀਂ ਟੁੱਟ ਰਹੀ। ਜੁੜਨ ਦਾ ਲੋੜ ਹੈ। ਕਿੰਨਾ ਕੁ ਜੁੜਿਆ ਹੋਏਗਾ ਜੀ? ਜੁੜ ਕੇ ਕੀ ਮਿਲਦਾ? ਬਲ, ਐਨਰਜੀ, ਤਾਕਤ, ਸੱਤਿਆ ਗੁਰੂ ਵਰਤਦਾ। ਜਿਹੜਾ ਜੁੜ ਜਾਂਦਾ ਨਾ, ਜਿਵੇਂ ਰੁੱਖ ਦੀ ਡਾਲੀ ਜੁੜ ਜਾਂਦੀ ਹੈ, ਤੇ ਫਿਰ ਜੋ ਤਣੇ ਦੀ ਤਾਕਤ ਹੈ, ਜੜ ਦੀ ਤਾਕਤ ਹੈ, ਉਹ ਸਿਰੇ ਦੀ ਕਰੁੰਬਲੀ ਤੱਕ ਪਹੁੰਚਦੀ ਹੈ। ਜੜ ਐ ਧੁਰ ਅੰਦਰੋਂ ਜਿਹੜੀ ਤਾਕਤ ਆ ਰਹੀ ਹੈ ਨਾ, ਉਹ ਸਿਰ ਤੇ ਪੱਤਾ ਜਿਹੜਾ ਉੱਥੋਂ ਤੱਕ ਪਹੁੰਚ ਰਹੀ ਹੈ। ਇੰਨੀ ਤਾਕਤ ਹੈ ਫਿਰ ਜੁੜਨ 'ਚ। ਤੁਸੀਂ ਜੁੜੇ ਦੀ ਵਿਆਖਿਆ ਸਮਝੋ ਨਾ, ਕੀ ਹੈ ਉਹਦੇ ਕੋਲ ਭਲਾ? ਨਿਸ਼ਚਾ, ਭਰੋਸਾ, ਵਿਸ਼ਵਾਸ।